ਪ੍ਰਤਾਪ ਬਾਜਵਾ ਜੀ ਔਰ ਸਪੈਸ਼ਲ thanks to Raja Warring ਜੀ, ਜਿਹੜੇ ਪੰਜਾਬ ਕਾਂਗਰਸ ਦੇ ਪ੍ਰਧਾਨ ਵੀ ਨੇ ਤੇ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਨੇ, ਜਿਨ੍ਹਾਂ ਨੇ ਮੈਨੂੰ ਦੁਬਾਰਾ ਕਾਂਗਰਸ ਪਾਰਟੀ ਦੀ ਤੇ ਆਪਣੇ ਕਾਂਗਰਸ ਅਹ, ਪਾਰਟੀ ਦੇ ਵਰਕਰਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਉਹ ਦੁਬਾਰਾ ਵੀ ਮੇਰੇ ਨਾਲ ਖੜਨਗੇ ਔਰ ਅਸੀਂ ਦੋ ਹਜ਼ਾਰ ਸਤਾਈ ਦੀ ਜਿਹੜੀ ਚੋਣ ਹੈ ਮਿਲ ਕੇ ਲੜਾਂਗੇ। ਔਰ ਇੱਕ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਪ੍ਰਧਾਨ ਦੇ ਸਿਰ ਦੇ ਉੱਤੇ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ। ਮੈਂ ਉਹਨਾਂ ਦਾ ਧੰਨਵਾਦ ਕਰਦਾ, ਉਹਨਾਂ ਨੇ ਹਮੇਸ਼ਾ ਹੀ ਅਹ, ਪਾਰਟੀ ਦੀ ਸਪੋਰਟ ਕੀਤੀ ਔਰ ਮੇਰੀ ਪਰਸਨਲੀ ਸਪੋਰਟ ਕੀਤੀ ਹੈ। ਸੋ ਅੱਜ ਉਹਨਾਂ ਨੇ ਮੈਨੂੰ ਮਾਨ ਸਨਮਾਨ ਦਿੱਤਾ ਹੈ, ਮੈਂ ਉਹਦਾ ਰਿਣੀ ਹਾਂ ਔਰ ਉਮੀਦ ਕਰਦਾ ਕਿ ਮਹਿਲਾ ਕਾਂਗਰਸ, ਯੂਥ ਕਾਂਗਰਸ ਔਰ ਜ਼ਿਲ੍ਹਾ ਕਾਂਗਰਸ ਔਰ ਐਨ ਐਸ ਯੂ ਆਈ ਔਰ ਬਾਕੀ ਜਿਹੜੇ ਸਾਡੇ ਫਰੰਟਲ ਆਰਗੇਨਾਈਜੇਸ਼ਨ ਨੇ, ਇਹ ਸਾਰੀਆਂ ਮਿਲ ਕੇ ਜਿਹੜੀਆਂ ਅਗਲਾ ਵਿਧਾਨ ਸਭਾ ਚੁਣਾਵ ਲੜਨਗੀਆਂ।
ਮੈਂ ਬਲੋਕ ਵਨ ਦੀ ਬਲੋਕ ਪ੍ਰੈਜ਼ੀਡੈਂਟ, ਬਲੋਕ ਵਨ ਤੋਂ, ਤੇ ਮੈਂ ਸਾਨੂੰ ਜਿੱਦਾਂ ਅੱਜ ਬਹੁਤ ਸਾਨੂੰ ਜਿੱਦਾਂ ਸਾਡੀ ਸਾਰੀ ਮਹਿਲਾ ਤੋਂ ਇੱਕ ਵਿਆਹ ਜਿੰਨਾ ਚਾਅ ਆ ਤਾਂ ਸਾਡੇ ਤਲਵਾੜ ਸਾਹਿਬ ਜੀ ਨੇ ਦੁਬਾਰਾ ਜ਼ਿਲ੍ਹਾ ਪ੍ਰਧਾਨ ਬਣਨ ਦਾ, ਕਿਉਂਕਿ ਇਹ ਉਹ ਤਲਵਾੜ ਸਾਹਿਬ ਆ ਜਿਨ੍ਹਾਂ ਨੇ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਨਾ, ਆਪਣੇ ਵਰਕਰਾਂ ਲਈ ਇਕਜੁੱਟ ਹੋ ਕੇ ਖੜੇ ਰਹੇ।
ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੇ ਮਕਸਦ ਦੇ ਨਾਲ ਜ਼ਿਲ੍ਹਾ ਪ੍ਰਧਾਨ ਸ੍ਰੀ ਸੰਜੇ ਤਲਵਾੜ ਜੀ ਨੂੰ ਦੁਬਾਰਾ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਗਿਆ, ਅਸੀਂ ਉਹਨਾਂ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਸਾਡੀ ਸਾਰੀ ਮਹਿਲਾ ਕਾਂਗਰਸ, ਯੂਥ ਕਾਂਗਰਸ, ਸਾਰੇ ਅਸੀਂ ਉਹਨਾਂ ਦੇ ਨਾਲ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣਾਈ।
ਜ਼ਰੂਰ ਜੀ, ਜ਼ਰੂਰ।
ਅਸੀਂ ਸਾਰੀਆਂ ਲੇਡੀਜ਼ ਰਲ ਮਿਲ ਕੇ, ਕਿਉਂਕਿ ਤੁਹਾਨੂੰ ਪਤਾ ਕਿ ਜੋ ਲੇਡੀਜ਼ ਕਰ ਸਕਦੀ ਹੈ ਉਹ ਕੋਈ ਨਹੀਂ ਕਰ ਸਕਦਾ। ਲੇਡੀਜ਼ ਨੂੰ ਪਰਮਾਤਮਾ ਨੇ ਜੈਂਟਸ ਔਰ ਲੇਡੀਜ਼ ਦੋਨਾਂ ਦੀ ਪਾਵਰ ਦਿੱਤੀ ਹੈ। ਅਸੀਂ ਘਰ ਘਰ ਵਿੱਚ ਜਾ ਕੇ ਜੈਂਟਸ ਨੂੰ, ਅਸੀਂ ਬੱਚਿਆਂ ਨੂੰ ਕਰ ਸਕਦੇ ਹਾਂ ਕਿ ਕਾਂਗਰਸ ਪਾਰਟੀ ਨੂੰ ਵੋਟ ਪਾਓ, ਕਾਂਗਰਸ ਪਾਰਟੀ ਦੀਆਂ ਖੂਬੀਆਂ ਦੱਸ ਸਕਦੇ ਹਾਂ।
ਮੈਂ ਬਲੋਕ ਵਨ ਦੀ ਬਲੋਕ ਪ੍ਰੈਜ਼ੀਡੈਂਟ, ਬਲੋਕ ਵਨ ਤੋਂ, ਤੇ ਮੈਂ ਸਾਨੂੰ ਜਿੱਦਾਂ ਅੱਜ ਬਹੁਤ ਸਾਨੂੰ ਜਿੱਦਾਂ ਸਾਡੀ ਸਾਰੀ ਮਹਿਲਾ ਤੋਂ ਇੱਕ ਵਿਆਹ ਜਿੰਨਾ ਚਾਅ ਆ ਤਾਂ ਸਾਡੇ ਤਲਵਾੜ ਸਾਹਿਬ ਜੀ ਨੇ ਦੁਬਾਰਾ ਜ਼ਿਲ੍ਹਾ ਪ੍ਰਧਾਨ ਬਣਨ ਦਾ, ਕਿਉਂਕਿ ਇਹ ਉਹ ਤਲਵਾੜ ਸਾਹਿਬ ਆ ਜਿਨ੍ਹਾਂ ਨੇ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਨਾ, ਆਪਣੇ ਵਰਕਰਾਂ ਲਈ ਇਕਜੁੱਟ ਹੋ ਕੇ ਖੜੇ ਰਹੇ। ਸਾਨੂੰ ਸਾਨੂੰ ਮੌਜੂਦਾ ਸਰਕਾਰ ਦੇ ਅੱਗੇ ਕਦੇ ਕੋਈ ਮਤਲਬ ਝੁਕਣ ਦੇ ਸਾਡੇ ਕੰਮ ਮਤਲਬ ਕਿ ਸਾਡੀ ਕਾਂਗਰਸ ਸਰਕਾਰ ਤੋਂ ਹੀ ਹੋਏ। ਮਤਲਬ ਕਿ ਅਸੀਂ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਤਲਵਾੜ ਸਾਹਿਬ ਦੇ ਕੰਮਾਂ ਨੂੰ ਦੇਖ ਕੇ ਉਹਨਾਂ ਨੂੰ ਦੁਬਾਰਾ ਤੋਂ ਜ਼ਿਲ੍ਹਾ ਪ੍ਰਧਾਨਗੀ ਦਿੱਤੀ। ਧੰਨਵਾਦ।
ਅੱਜ ਸਾਡੇ ਕਾਂਗਰਸੀ ਵਰਕਰਾਂ ਦੇ ਵਿੱਚ, ਮਹਿਲਾ ਕਾਂਗਰਸ ਦੇ ਵਿੱਚ, ਯੂਥ ਕਾਂਗਰਸ ਦੇ ਵਿੱਚ, ਐਨ ਓ ਸੀ, ਓ ਬੀ ਸੀ, ਸਾਰੇ ਹੀ ਜਿਹੜੇ ਜਿੰਨੇ ਵੀ ਕਾਂਗਰਸ ਦੇ ਸੈੱਲ ਨੇ, ਸਾਰਿਆਂ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਹੈ। ਔਰ ਅਸੀਂ ਧੰਨਵਾਦ ਕਰਦੇ ਹਾਂ ਰਾਹੁਲ ਗਾਂਧੀ ਜੀ ਦਾ, ਮੱਲਿਕਾਰਜੁਨ ਖੜਗੇ ਜੀ ਦਾ ਔਰ ਆਪਣੇ ਪੰਜਾਬ ਪ੍ਰੈਜ਼ੀਡੈਂਟ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦਾ, ਜਿਨ੍ਹਾਂ ਨੇ ਬਹੁਤ ਹੀ ਵਧੀਆ ਔਰ ਸੂਝਵਾਨ ਕਾਂਗਰਸ ਪਾਰਟੀ ਦੇ ਵਿੱਚ ਦੁਬਾਰਾ ਜਾਨ ਪਾਉਣ ਵਾਲੇ ਜਿਹੜੇ ਸਾਡੇ ਲੀਡਰ ਨੇਤਾ ਨੇ, ਉਹ ਸਾਨੂੰ ਦਿੱਤੇ ਨੇ। ਸੋ ਅਸੀਂ ਉਹਨਾਂ ਦੀ ਸੋਚ ਤੇ ਫੁੱਲ ਚੜਾਵਾਂਗੇ ਦੋ ਹਜ਼ਾਰ ਸਤਾਈ ਦੇ ਵਿੱਚ, ਜਿਹੜੇ ਮਕਸਦ ਦੇ ਨਾਲ ਜ਼ਿਲ੍ਹਾ ਪ੍ਰਧਾਨ ਸ੍ਰੀ ਸੰਜੇ ਤਲਵਾੜ ਜੀ ਨੂੰ ਦੁਬਾਰਾ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਗਿਆ।
ਅਸੀਂ ਉਹਨਾਂ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਸਾਡੀ ਸਾਰੀ ਮਹਿਲਾ ਕਾਂਗਰਸ, ਯੂਥ ਕਾਂਗਰਸ ਸਾਰੇ ਅਸੀਂ ਉਹਨਾਂ ਦੇ ਨਾਲ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣਾਵਾਂਗੇ। ਔਰ ਅਸੀਂ ਇੱਕ ਹੋਰ ਮੁਬਾਰਕਬਾਦ ਦੇਣਾ ਚਾਹੁੰਦੇ ਹਾਂ। ਅੱਜ ਸਾਡੀ ਲੇਡੀਜ਼ ਵਾਸਤੇ ਬਹੁਤ ਵੱਡੀ ਮਾਣ ਦੀ ਗੱਲ ਹੈ ਕਿ ਸਾਡੇ ਜਿਹੜੇ ਪੰਜਾਬ ਪ੍ਰੈਜ਼ੀਡੈਂਟ ਮੈਡਮ ਮਹਿਲਾ ਕਾਂਗਰਸ ਦੇ ਗੁਰਸ਼ਨ ਕੌਰ ਰੰਧਾਵਾ, ਉਹਨਾਂ ਨੂੰ ਪਟਿਆਲੇ ਦੇ ਜ਼ਿਲ੍ਹਾ ਪ੍ਰੈਜ਼ੀਡੈਂਟ ਬਣਾਇਆ ਗਿਆ। ਬਹੁਤ ਮਾਣ ਵਾਲੀ ਗੱਲ ਹੈ ਕਿ ਜਿਹੜੀ ਕਾਂਗਰਸ ਪਾਰਟੀ ਹੈ, ਉਸ ਨੂੰ ਲੇਡੀਜ਼ ਨੂੰ ਜੈਂਟਸ ਦੇ ਬਰਾਬਰ ਦਾ ਦਰਜਾ ਦਿੱਤਾ ਹੈ। ਡੀਡੀਸੀ ਕਾਂਗਰਸ ਦਾ ਉਹਨਾਂ ਨੂੰ ਪਟਿਆਲੇ ਦਾ ਪ੍ਰੈਜ਼ੀਡੈਂਟ ਬਣਾਇਆ ਗਿਆ। ਅਸੀਂ ਸਾਰੀ ਮਹਿਲਾ ਕਾਂਗਰਸ ਲੱਡੂ ਵੰਡ ਕੇ ਔਰ ਸਾਰੇ ਇਕੱਠੇ ਹੋ ਕੇ ਅਸੀਂ ਮੈਡਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਔਰ ਕਾਂਗਰਸ ਹਾਈ ਕਮਾਨ ਨੂੰ ਵੀ ਬਹੁਤ ਮੁਬਾਰਕਬਾਦ ਦਿੰਦੇ ਹਾਂ ਕਿ ਉਹਨਾਂ ਨੇ ਚੁਣ ਚੁਣ ਕੇ ਜਿਹੜੇ ਹੀਰੇ ਸੀ, ਉਹਨਾਂ ਨੂੰ ਜੋ ਬਣਦੀ ਸੀ, ਉਹਨਾਂ ਨੂੰ ਉਹ ਸਥਾਨ ਦਿੱਤਾ ਹੈ।
ਮਤਲਬ ਲੱਗਦਾ ਦੋ ਹਜ਼ਾਰ ਸਤਾਈ ਨੂੰ ਕਾਂਗਰਸ ਪਾਰਟੀ ਦੀ ਪੂਰੀ ਜਿੱਤ ਹੈ।
ਜ਼ਰੂਰ ਜੀ, ਜ਼ਰੂਰ।
ਬਿਲਕੁਲ ਪੱਕਾ।
ਅਸੀਂ ਸਾਰੀਆਂ ਲੇਡੀਜ਼ ਰਲ ਮਿਲ ਕੇ, ਕਿਉਂਕਿ ਤੁਹਾਨੂੰ ਪਤਾ ਹੈ ਕਿ ਜੋ ਲੇਡੀਜ਼ ਕਰ ਸਕਦੀ ਹੈ, ਉਹ ਕੋਈ ਨਹੀਂ ਕਰ ਸਕਦਾ। ਲੇਡੀਜ਼ ਨੂੰ ਪਰਮਾਤਮਾ ਨੇ ਜੈਂਟਸ ਔਰ ਲੇਡੀਜ਼ ਦੋਨਾਂ ਦੀ ਪਾਵਰ ਦਿੱਤੀ ਹੈ। ਅਸੀਂ ਘਰ ਘਰ ਵਿੱਚ ਜਾ ਕੇ ਜੈਂਟਸ ਨੂੰ, ਅਸੀਂ ਬੱਚਿਆਂ ਨੂੰ ਕਰ ਸਕਦੇ ਹਾਂ ਕਿ ਕਾਂਗਰਸ ਪਾਰਟੀ ਨੂੰ ਵੋਟ ਪਾਓ, ਕਾਂਗਰਸ ਪਾਰਟੀ ਦੀਆਂ ਖੂਬੀਆਂ ਦੱਸ ਸਕਦੇ ਹਾਂ।
ਹੁਣ ਤਾਂ ਆਮ ਆਦਮੀ ਪਾਰਟੀ ਵੱਲੋਂ ਕਿਹਾ ਜਾ ਰਿਹਾ ਕਿ ਹਜ਼ਾਰ ਰੁਪਇਆ ਖਾਤੇ 'ਚ ਆ ਰਿਹਾ ਬਹੁਤ ਜਲਦ ਦੋ ਹਜ਼ਾਰ।
ਪਾਉਣਗੇ ਜੀ, ਪਾਉਣਗੇ ਜੀ। ਇੱਕ ਅੱਧੀ ਵਾਰੀ ਪਾ ਕੇ, ਯਾਰ ਸਾਰੇ ਨਾ ਬੋਲੋ, ਇੱਕ ਅੱਧੀ ਵਾਰੀ ਪਾ ਕੇ ਕਾਂਗਰਸ ਪਾਰਟੀ ਦੇ ਉਹਨਾਂ ਨੇ ਇਹ ਕਹਿਣਾ ਕਿ ਅਸੀਂ ਹਜ਼ਾਰ ਰੁਪਇਆ ਪਾਤਾ, ਪਰ ਮੈਂ ਆਪਣੀਆਂ ਸਾਰੀਆਂ ਭੈਣਾਂ ਬਿਲਕੁਲ ਸਾਡੀਆਂ ਟ੍ਰੇਨਡ ਹੈ, ਇਹ ਪੁੱਛਣਗੀਆਂ ਕਿ ਹਜ਼ਾਰ ਨਹੀਂ, ਸਾਡਾ ਸਾਰਾ ਬਕਾਇਆ ਬਾਹਰੋਂ ਚੌਕ ਅੜਤਾਲੀ ਹਜ਼ਾਰ ਰੁਪਇਆ ਸਾਡੇ ਖਾਤੇ 'ਚ ਪਾ ਦਿਓ ਤੇ ਅਸੀਂ ਤੁਹਾਨੂੰ ਵੋਟ ਦੇ ਦਿੰਨੇ।
ਬਕਾਇਆ। ਹਾਂ, ਬਿਲਕੁਲ ਬਿਲਕੁਲ।
ਕਿਉਂਕਿ ਜਿਹੜਾ ਮਾਤਾਵਾਂ ਭੈਣਾਂ ਨੂੰ ਠੱਗਿਆ, ਜਿਹੜਾ ਮਾਤਾਵਾਂ ਭੈਣਾਂ ਨੂੰ ਠੱਗਿਆ, ਉਹਨਾਂ ਨੇ ਬੇਵਕੂਫ ਬਣਾਇਆ ਸਾਨੂੰ ਸਾਰੀਆਂ ਭੈਣਾਂ ਨੂੰ। ਸੋ ਅਸੀਂ ਉਹਨਾਂ ਨੂੰ ਹੁਣ ਦੱਸ ਦਿਆਂਗੇ ਕਿ ਜਿੱਦਾਂ ਤੁਸੀਂ ਬੇਵਕੂਫ ਬਣਾ ਕੇ ਆਏ ਸੀ ਨਾ, ਅਸੀਂ ਏਦਾਂ ਹੀ ਤੁਹਾਨੂੰ ਪਾਰ ਕਰਾਂਗੇ।
ਅੜਤਾਲੀ ਹਜ਼ਾਰ ਰੁਪਏ ਦਾ ਵਿਆਜ ਵੀ ਬਣਦਾ।
ਮਤਲਬ ਸਫਾਈ ਪੂਰੀ ਕਰੋਗੇ?
ਹਾਂ, ਪੂਰੀ ਪੂਰੀ ਉਸੇ ਝਾੜੂ ਨਾਲ।
ਉਸੇ ਝਾੜੂ ਨਾਲ ਸਫਾਈ ਕਰਾਂਗੇ ਜੀ ਦੋ ਹਜ਼ਾਰ ਸਤਾਈ ਦੇ ਵਿੱਚ।
ਠੀਕ
ਕੱਲੀ ਕੱਲੀ ਭੈਣ ਨੇ ਠਾਣ ਲਿਆ ਹੈ ਹੁਣ।
ਠੀਕ ਹੈ, ਹਾਂਜੀ, ਕੀ ਕਹੋਗੇ?
ਬਹੁਤ ਖੁਸ਼ੀ ਹੋਈ ਹੈ ਸਾਨੂੰ, ਸਾਡੇ ਜਿਹੜੇ ਸੰਜੇ ਤਲਵਾਰ ਜੀ ਬਹੁਤ ਸੂਝਵਾਨ ਲੀਡਰ ਨੇ। ਅੱਜ ਤੱਕ ਜਦੋਂ ਦੇ ਇਸ ਇਲਾਕੇ ਨੂੰ ਸਾਨੂੰ ਮਿਲੇ ਨੇ, ਇਹਨਾਂ ਨੇ ਅੱਜ ਤੱਕ ਕੰਮ ਤਰੱਕੀ ਕੀਤੀ ਹੈ, ਕਿਉਂਕਿ ਪਿਛਲੀ ਵਾਰ ਵੀ ਜਦੋਂ ਆਏ ਸੀ, ਇਹਨਾਂ ਨੇ ਉਹ ਕੰਮ ਕਰਕੇ ਦਿਖਾਏ ਸੀ ਜਿਹੜੇ ਬਹੁਤ ਦਿਨਾਂ ਦੇ ਪੈਂਡਿੰਗ ਪਏ ਸੀ ਔਰ ਜਿਹੜੇ ਨਵੇਂ ਸ਼ੁਰੂ ਕੀਤੇ ਸੀ। ਅਗਾਂਹ ਆਉਣ ਵਾਲੀ ਸਰਕਾਰ ਨੇ ਆਪਣਾ ਨਾਮ ਜ਼ਰੂਰ ਕੀਤਾ, ਕੰਮ ਇਹਨਾਂ ਦੇ ਸ਼ੁਰੂ ਕੀਤੇ ਹੋਏ ਸੀ, ਕੰਮ ਇਹਨਾਂ ਨੇ ਸੰਪੂਰਨ ਕੀਤੇ ਹੈ, ਜਦ ਕਿ ਮੌਕੇ ਤੇ ਆਣ ਕੇ ਉਹਨਾਂ ਨੇ ਸਾਂਭ ਕੇ ਆਪਣਾ ਨਾਮ ਕਰ ਲਿਆ। ਅੱਜ ਵੀ ਸਾਨੂੰ ਪੂਰਾ ਭਰੋਸਾ ਕਿ ਸੰਜੇ ਤਲਵਾਰ ਜੀ ਉਸੇ ਹੂਮ ਦੇ ਨਾਲ ਕੰਮ ਕਰਨਗੇ ਜਿਸ ਨਾਲ ਉਹਨਾਂ ਨੇ ਪਹਿਲੇ ਕੀਤੇ ਸੀ। ਔਰ ਸਾਡੀ ਬੀਬੀ ਸੁਰਿੰਦਰ ਕੌਰ ਜੀ ਨੇ ਇਹ ਸਾਨੂੰ ਬਹੁਤ ਮਾਣ ਸਤਿਕਾਰ ਨਾਲ ਆਪਣੇ ਨਾਲ ਜੋੜਿਆ, ਜਿਨ੍ਹਾਂ ਨੇ ਅਸੀਂ ਇਹਨਾਂ ਦਾ ਮਾਣ ਵਧਾਵਾਂਗੇ। ਦੋ ਹਜ਼ਾਰ ਸਤਾਈ ਜਿਹੜਾ ਆ ਰਿਹਾ, ਵਾਕਈ ਹੀ ਕਾਂਗਰਸ ਲਈ ਬਹੁਤ ਹੀ ਬੈਸਟ ਆ ਰਿਹਾ। ਦੁਬਾਰਾ ਕਾਂਗਰਸ ਆਏਗੀ, ਝੁਮ ਝੁਮਾ ਕੇ ਆਏਗੀ ਔਰ ਤੁਹਾਨੂੰ ਦੱਸੇਗੀ ਕਿ ਝਾੜੂ ਕਿੱਧਰ ਗਿਆ। ਝਾੜੂ ਲੱਭਣ ਨਾਲ ਵੀ ਲੋਕਾਂ ਨੂੰ ਨਹੀਂ ਲੱਭੇਗਾ, ਕਿਉਂਕਿ ਹੁਣ ਪਲਾਸਟਿਕ ਦੇ ਡੰਡੇ ਵਾਲੇ ਝਾੜੂ ਆ ਗਏ ਆ, ਤੀਲੇ ਵਾਲੇ ਝਾੜੂ ਦਾ ਕੋਈ ਕੰਮ ਨਹੀਂ ਹੈ।
ਮੈਂ ਸਭ ਤੋਂ ਪਹਿਲਾਂ thanks ਕਰਦਾ ਆਪਣੀ ਕਾਂਗਰਸ ਹਾਈਕਮਾਨ ਦਾ, ਸਾਡੇ ਨੈਸ਼ਨਲ ਪ੍ਰਧਾਨ ਜਿਹੜੇ ਹੈ ਮੱਲਿਕਾਰਜੁਨ ਖੜਗੇ ਜੀ, ਸੋਨੀਆ ਗਾਂਧੀ ਜੀ, ਰਾਹੁਲ ਗਾਂਧੀ ਜੀ, ਪ੍ਰਿਯੰਕਾ ਗਾਂਧੀ ਜੀ, ਬਘੇਲ ਸਾਹਿਬ, ਪ੍ਰਤਾਪ ਬਾਜਵਾ ਜੀ, ਔਰ ਸਪੈਸ਼ਲ thanks to Raja Warring ਜੀ, ਜਿਹੜੇ ਪੰਜਾਬ ਕਾਂਗਰਸ ਦੇ ਪ੍ਰਧਾਨ ਵੀ ਨੇ ਅਤੇ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਨੇ, ਜਿਨ੍ਹਾਂ ਨੇ ਮੈਨੂੰ ਦੁਬਾਰਾ ਕਾਂਗਰਸ ਪਾਰਟੀ ਦੀ ਅਤੇ ਆਪਣੇ ਕਾਂਗਰਸ ਪਾਰਟੀ ਦੇ ਵਰਕਰਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਸੋ ਤਿੰਨ ਸਾਲ ਪਹਿਲਾਂ ਕੰਮ ਕੀਤਾ, ਉਸ ਕੰਮ ਦੇ ਵਿੱਚ ਭਾਰਤ ਜੋੜੋ ਯਾਤਰਾ, ਪਾਰਲੀਮੈਂਟ ਦੇ ਇਲੈਕਸ਼ਨ ਔਰ ਕਾਰਪੋਰੇਸ਼ਨ ਇਲੈਕਸ਼ਨ, ਲੁਧਿਆਣੇ ਦੇ ਸਾਰੇ ਲੀਡਰਸ਼ਿਪ ਨੇ ਔਰ ਵਰਕਰਾਂ ਨੇ ਔਰ ਸਾਡੇ ਜਿਹੜੇ ਅਹੁਦੇਦਾਰਾਂ ਨੇ ਮਿਲ ਕੇ ਲੜੇ, ਅਸੀਂ ਕਾਮਯਾਬ ਹੋਏ ਉਹਦੇ ਵਿੱਚ। ਔਰ ਹੁਣ ਦੁਬਾਰਾ ਇਹ ਜ਼ਿੰਮੇਵਾਰੀ ਮਿਲੀ ਹੈ ਔਰ ਸਾਡਾ ਜਿਹੜਾ ਹੁਣ ਮਿਸ਼ਨ ਹੈ, ਜਿਹੜਾ ਟਾਰਗੇਟ ਹੈ, ਉਹ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਹੈ। ਔਰ ਮੈਨੂੰ ਉਮੀਦ ਹੈ ਕਿ ਜਿੱਦਾਂ ਪਹਿਲਾਂ ਮੈਨੂੰ ਲੁਧਿਆਣੇ ਤੋਂ ਕਾਂਗਰਸ ਵਰਕਰਾਂ ਦਾ ਪਿਆਰ ਮਿਲਿਆ, ਕਾਂਗਰਸ ਦੇ ਸੀਨੀਅਰ ਲੀਡਰਸ਼ਿਪ ਦਾ ਸਪੋਰਟ ਮਿਲੀ, ਉਹਨਾਂ ਦੀ ਬਲੈਸਿੰਗ ਮਿਲੀ, ਉਹ ਜਿਹੜੇ ਮੇਰੀ ਟੀਮ ਦੇ ਮੈਂਬਰ ਹੈ, ਕੌਂਸਲਰਸ, ਐਕਸ ਕੌਂਸਲਰਸ, ਵਾਰਡ ਪ੍ਰਧਾਨ, ਬਲਾਕ ਪ੍ਰਧਾਨ, ਮੰਡਲ ਪ੍ਰਧਾਨ ਔਰ ਮਹਿਲਾ ਕਾਂਗਰਸ, ਯੂਥ ਕਾਂਗਰਸ, ਐਨ ਐਸ ਯੂ I, ਸਾਰਿਆਂ ਨੇ ਬੜੀ ਮਦਦ ਕੀਤੀ ਇਹ ਸਾਨੂੰ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਦੇ ਵਿੱਚ। ਉਹ ਇਹ ਦੁਬਾਰਾ ਵੀ ਮੇਰੇ ਨਾਲ ਖੜਨਗੇ ਔਰ ਅਸੀਂ ਦੋ ਹਜ਼ਾਰ ਸਤਾਈ ਦੀ ਜਿਹੜੀ ਚੋਣ ਹੈ ਮਿਲ ਕੇ ਲੜਾਂਗੇ। ਔਰ ਇੱਕ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਪ੍ਰਧਾਨ ਦੇ ਸਿਰ ਦੇ ਉੱਤੇ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ।
ਅੱਜ ਮਹਿਲਾ ਪੂਰੀ ਟੀਮ ਇੱਥੇ ਪਹੁੰਚੀ ਹੈ ਸੁਰਿੰਦਰ ਕੌਰ ਮੈਡਮ ਦੇ ਨਾਲ, ਉਹਨਾਂ ਵੱਲੋਂ ਮਾਨ ਸਨਮਾਨ ਕੀਤਾ ਗਿਆ, ਕੀ ਕਹੋਗੇ ਸਰ?
ਕਿਉਂਕਿ ਇਹ ਸਾਰੇ ਜਿਹੜੇ ਮਹਿਲਾ ਕਾਂਗਰਸ ਹੈ, ਯੂਥ ਕਾਂਗਰਸ ਹੈ, ਐਨ ਐਸ ਯੂ I ਹੈ, they are part of Congress party. So ਉਹਨਾਂ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ, ਉਹਨਾਂ ਨੇ ਹਮੇਸ਼ਾ ਹੀ ਪਾਰਟੀ ਦੀ ਵੀ ਸਪੋਰਟ ਕੀਤੀ ਔਰ ਮੇਰੀ ਪਰਸਨਲ ਵੀ ਸਪੋਰਟ ਕੀਤੀ ਹੈ। ਸੋ ਅੱਜ ਉਹਨਾਂ ਨੇ ਮੈਨੂੰ ਮਾਨ ਸਨਮਾਨ ਦਿੱਤਾ, ਮੈਂ ਉਹਦਾ ਰਿਣੀ ਹਾਂ ਔਰ ਉਮੀਦ ਕਰਦਾ ਕਿ ਮਹਿਲਾ ਕਾਂਗਰਸ, ਯੂਥ ਕਾਂਗਰਸ ਔਰ ਜ਼ਿਲ੍ਹਾ ਕਾਂਗਰਸ ਔਰ ਐਨ ਐਸ ਯੂ I ਔਰ ਬਾਕੀ ਜਿਹੜੇ ਸਾਡੇ ਫਰੰਟਲ ਆਰਗੇਨਾਈਜੇਸ਼ਨ ਨੇ, ਇਹ ਸਾਰੀਆਂ ਮਿਲ ਕੇ ਜਿਹੜੀਆਂ ਅਗਲਾ ਵਿਧਾਨ ਸਭਾ ਚੁਣਾਵ ਲੜਨਗੀਆਂ ਔਰ ਅਸੀਂ ਬੜੇ ਅੱਛੇ ਮਾਰਜਨ ਨਾਲ ਜਿਹੜਾ ਲੁਧਿਆਣੇ ਦੀਆਂ ਛੇ ਦੀਆਂ ਛੇ ਸੀਟਾਂ ਜਿੱਤ ਕੇ ਕਾਂਗਰਸ ਪਾਰਟੀ ਦੀ ਸਰਕਾਰ ਪੰਜਾਬ।